ਪੁੱਤਾਂ।
ਆਹ ਦੇਖ ਲਓ, ਇਹ ਚੈਟ ਦੇ ਵਿੱਚ,
ਓਏ ਬਾਬਾ ਜੀ, ਨਹੀਂ, ਕੁੜੀਆਂ ਦੀ ਨਹੀਂ, ਇਹ ਕੁੜੀਆਂ ਦੀ ਨਹੀਂ।
ਕੋਈ ਨਹੀਂ, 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 ਫੋਟੋ ਦਿਖਾਇਓ ਪੁੱਤ, ਫੋਟੋ।
ਚਲੋ ਅਸੀਂ ਫੋਟੋਆਂ ਨਹੀਂ ਦਿਖਾਣੀਆਂ ਚਾਹੁੰਦੇ, ਚੈਟ ਦੇ ਵਿੱਚ ਕੁੜੀਆਂ ਦੀਆਂ ਫੋਟੋਆਂ ਭੇਜੀਆਂ ਹੋਈਆਂ ਨੇ, ਪਤਾ ਨਹੀਂ ਹੁਣ ਉਹ ਕੁੜੀ
ਬਾਬਾ
ਨੰਬਰ ਕਿਹੜਾ
ਦਿਖਾਣ ਦੇ ਲਈ।
ਜੀ, ਨਹੀਂ, ਨਹੀਂ,
+60,
ਹਾਂ,
ਅੱਛਾ
ਨਹੀਂ, ਨਹੀਂ ਬਾਬਾ ਜੀ, ਇੱਦਾਂ ਤਾਂ ਕੋਈ
+60 ਦਾ ਨੰਬਰ ਹੈ।
ਇਹ ਪਤਾ ਨਹੀਂ ਹੋਰ ਕਿੰਨੀਆਂ ਕਿ ਚੈਟਾਂ ਹੋਣਗੀਆਂ। ਚਲੋ ਸਕੈਨਰ ਵੀ ਭੇਜੇ ਆ, ਪੇਮੈਂਟਾਂ ਵੀ ਹੋਈਆਂ ਨੇ, ਚਲੋ ਵੱਖਰੀਆਂ ਗੱਲਾਂ ਹੋਣਗੀਆਂ।
ਓਏ ਮੇਰੇ ਕੁੜੀਆਂ ਬਾਬਾ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ।
ਪੇਮੈਂਟਾਂ ਕਰਾਓ।
ਨਹੀਂ ਪਤਾ ਨਹੀਂ ਵੀਰੇ, ਮੈਨੂੰ ਇੱਕ ਗੱਲ ਦੱਸੋ ਤੁਸੀਂ, ਜਦ ਤੁਹਾਨੂੰ ਇੰਨਾ ਪਤਾ ਆ ਇਹ ਗੈਰ ਕਾਨੂੰਨੀ ਆ, ਤੁਹਾਨੂੰ ਇੰਨੀ ਸੰਗ ਨਹੀਂ ਵੀ ਦਰਬਾਰ ਸਾਹਿਬ ਨੇੜੇ ਆ, ਇੰਨੀ ਤਾਂ ਸੰਗ ਹੋਏਗੀ।
ਆ ਜਿਹੜੇ ਕਾਨੂੰਨ ਦੇ ਮੁਤਾਬਕ ਮੰਨ ਲਓ।
ਓਏ ਇਧਰ ਇਧਰ
ਆ ਇਹਦੀ ਚੈਟ ਆ, ਆ ਇਹਦੀ
ਆ ਚੈਟ ਵੀਰੇ ਦਿਖਾ ਦਿਓ, ਬਲਰ ਕਰਾ ਦਾਂਗੇ, ਚੈਟ ਦਿਖਾ ਦਿਓ, ਚੈਟ ਦਿਖਾ ਦੀ ਸਿਮਰ।
ਕਿਹਨੂੰ ਦਿਖਾਓ, ਦਿਖਾਓ ਇੱਕ ਮਿੰਟ, ਮਾੜਾ ਨੰਬਰ ਤੇ ਦਿਖਾਓ ਬਾਬਾ ਜੀ।
ਇੱਕ ਮਿੰਟ,
ਨੰਬਰ ਹੋਇਆ ਆ ਨੰਬਰ ਕਿਹਦਾ ਵਾ?
ਇਹ ਵੀ ਸਹੇਲੀ ਹੈ।
ਉਹ ਇਹ ਤੇ ਉਦਾਂ ਹੀ ਫੋਟੋ ਆਈ ਪਿਆ ਬਾਬਾ ਜੀ।
ਹਾਂ, ਇਦਾਂ ਹੀ
ਕਿੰਨੀਆਂ ਕਿ ਦੁਬਈ ਚ ਕੁੜੀਆਂ ਤੁਸੀਂ ਸਪਲਾਈ ਕਰ ਰਹੇ, ਤੁਹਾਡੇ ਕੋਲ ਇੰਨੀਆਂ ਫੋਟੋਆਂ ਪਈਆਂ।
ਇਹ ਬਾਬਾ ਜੀ ਨਹੀਂ, ਕਹਿੰਦੇ ਕੁੜੀਆਂ ਦੇ ਕੰਮ ਨੀ, ਮੈਂ ਦੁਬਈ ਜਾਣ ਡਿਆ ਬਾਬਾ ਜੀ, ਦੱਸੋ ਬਾਬਾ ਜੀ, ਤੁਸੀਂ
ਚਲੋ ਖੋਲੋ।
ਤੁਸੀਂ ਕਹਿੰਦੇ ਇੰਨੀ ਕੁੜੀ ਦੀ ਫੋਟੋ ਨਿਕਲ ਆਈ, ਤੁਸੀਂ ਕਹਿੰਦੇ ਇਹ ਤੇ ਉਦਾਂ ਹੀ ਆ ਗਈ।
ਦੱਸੋ, ਮੈਂ ਦੁਬਈ ਜਾਣ ਡਿਆ
ਉਦਾਂ ਕੌਣ ਭੇਜਦਾ ਤੁਹਾਨੂੰ, ਸਾਨੂੰ ਵੀ ਦੱਸ ਦਿਓ।
ਬਾਬਾ ਜੀ ਉਹ।
ਆ ਅੱਛਾ, ਇੱਕ ਮਿੰਟ ਖਲੋ ਜਾ। ਆ ਮੁੰਡੇ ਵੀ ਤੇਰੇ ਲੱਗੇ ਸੀ ਨਾ, ਆੜੇ ਮੋਨੇ ਆ। ਇਹਨਾਂ ਦੇ ਫੋਨਾਂ 'ਚ ਸਾਨੂੰ ਇੰਨੀਆਂ ਕੁੜੀਆਂ ਦੀ ਫੋਟੋ ਵਿਖਾ ਦੇ।
ਹਾਂਜੀ
ਕਿਸੇ ਇੱਕ ਮੰਨ ਲਾ ਕਿਸੇ ਇੱਕ ਫਰੈਂਡ ਦੀ ਹੋਊਗੀ।
ਆਵੇ ਆ ਆਵੇ, ਉਹ ਕੋਈ ਕੁੜੀ ਆ ਤੇ ਉਹਨੂੰ ਨੰਬਰ ਭੇਜੇ ਹੋਏ ਨੇ। ਆਵੇ ਪ੍ਰਿਆ, ਪ੍ਰਿਆ ਕੋ
ਪ੍ਰਿਆ ਕੌਣ ਹੈ?
ਬਾਬਾ ਜੀ, ਇਹ ਤੋਂ ਰੂਮ ਲਿੱਤਾ ਸੀ ਉਹਨਾਂ ਦੇ, ਉਹ ਚਲ ਗਏ ਇੱਥੋਂ ਨਿਕਲ ਗਏ।
ਚੱਲ ਕੋਈ ਨਹੀਂ ਅਜੇ।
ਸਭ ਕੁਝ ਵਗ ਜਾਣਾ ਇਹਨੇ, ਚਿੰਤਾ ਨਾ ਕਰੋ, ਤੁਸੀਂ ਆ ਰਹੇ ਦੇ ਬਦਲੀ।
ਉਹ ਤਾਂ ਜੇ ਕਿਤੇ ਸਾਨੂੰ ਕਿਤੇ ਕਾਨੂੰਨ ਮਾੜੀ ਜੀ ਕਿਤੇ ਦੇ ਦੇ ਨਾ ਖੁੱਲ ਤੇ ਰਹਿ ਰੱਬ ਦਾ
ਨਹੀਂ,
ਬਾਬਾ ਜੀ ਚਲੋ
ਨਾਂ।
ਆਪਾਂ ਕਿਸੇ ਵੀ ਤਰ੍ਹਾਂ ਦੇ ਗੈਰ ਕਾਨੂੰਨੀ ਦੇ ਤੌਰ ਦੇ ਹੱਕ ਦੇ ਵਿੱਚ ਨਹੀਂ ਆ, ਪਰ ਇਹਨਾਂ ਦੇ ਡਾਂਗ ਸਹੀ ਫਿਰਦੀ ਜੀ, ਇਹ ਗੱਲ ਸਹੀ ਜੇ, ਕਿਉਂਕਿ
ਮੈਂ।
ਸਾਨੂੰ ਜਿਹੜੇ ਕਹਿੰਦੇ ਨਾ, ਸਾਨੂੰ ਪਤਾ ਕਹਿੰਦੇ ਤੁਸੀਂ ਡਾਂਗਾ ਮਾਰਦੇ ਹੋ, ਤੁਸੀਂ ਕੁੱਟਦੇ ਹੋ ਗਰੀਬਾਂ ਨੂੰ।
ਪੁਲਿਸ ਦੇ ਹਟਾਉਣ ਦੇ ਬਾਵਜੂਦ ਵੀ ਨਹੀਂ ਜੇ ਹਟਦੇ।
ਆਹ ਗਰੀਬ ਵੇਖ ਲਓ, ਆ ਜੇ ਗਰੀਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਧੰਦਾ ਕਰਦੇ ਜਿਹੜੇ।
ਕੁੜੀਆਂ 4-5 ਕੁੜੀਆਂ ਦਾ ਵਾ ਜਿਨ੍ਹਾਂ ਕੋ ਮੈਂ ਨੰਬਰ ਵੇਖ ਲਏ ਨੇ।